ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਗਲ ਪੈ ਜਾਣ ਜੇ ਅੱਕੇ ਲੋਕ, ਗਲ ਪੈ ਜਾਣ ਜੇ ਅੱਕੇ ਲੋਕ। ਸੋ ਬਹੁਤ ਬਹੁਤ ਧੰਨਵਾਦ। ਸੋ ਹੁਣ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਰੂਪ ਸਿੰਘ ਜੀ ਬੀਕੇਯੂ ਏਕਤਾ ਲੱਖੋਵਾਲ ਤੋਂ। ਇਹਨਾਂ ਤੋਂ ਬਾਅਦ ਬਲਕਰਨ ਸਿੰਘ ਜੀ ਬਰਾੜ, ਸੂਬਾ ਜਨਰਲ ਸਕੱਤਰ ਕੁੱਲ ਹਿੰਦ ਕਿਸਾਨ ਸਭਾ, ਉਹ ਨੇੜੇ ਆ ਜਾ।
ਸੰਯੁਕਤ ਕਿਸਾਨ ਮੋਰਚੇ ਸ਼ਾਮਲ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਹੋਰ ਵੀ ਵਰਗਾਂ ਦੇ ਵਰਕਰ ਸਾਹਿਬਾਨ, ਆਗੂ ਸਾਹਿਬਾਨ ਜਿੰਨੇ ਵੀ ਆਏ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੇ ਆਗੂ ਨੇ ਦੱਸਤਾ ਭਗਵੰਤ ਮਾਨ ਦੀਆਂ ਪਿਛਲੇ ਕਈ ਦਿਨਾਂ ਤੋਂ ਕੀ ਕਰਤੂਤਾਂ ਕਰੀ ਜਾਂਦਾ ਕਿਸਾਨਾਂ ਨਾਲ ਜਾਂ ਹੋਰ ਵਰਗਾਂ ਨਾਲ। ਪਰ ਅੱਜ ਤੁਹਾਡੀ ਇਸ ਜ਼ਬਰ ਵਿਰੋਧੀ ਦਿਵਸ ਰੈਲੀ ਨੇ ਇਸ ਭਗਵੰਤ ਮਾਨ ਨੂੰ ਝੁਕਾਤਾ। ਜਿਹੜੀ ਆਪਣੀ ਮੰਗ ਸੀ ਵੀ ਜਿੰਨੇ ਵੀ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਕਿਸਾਨ ਫੜੇ ਨੇ ਜਾਂ ਆਗੂ ਫੜੇ ਨੇ, ਰਿਹਾ ਕਰੋ, ਇਹਨਾਂ ਨੇ ਰਾਤ ਹੀ ਰਿਹਾ ਕਰਤੇ। ਇੱਕ ਗੱਲ ਇਹ ਪਤਾ ਸਾਰਿਆਂ ਨੂੰ ਵੀ ਸਰਕਾਰਾਂ ਕੋਈ ਆ ਜਾਣ, ਚਾਹੇ ਆਮ ਘਰ ਦਾ ਮੁੰਡਾ ਆ ਜੇ, ਚਾਹੇ ਵੱਡੇ ਘਰ ਦਾ ਆ ਜੇ, ਤੁਹਾਨੂੰ ਕਿਸੇ ਨੇ ਕਿਸ ਕੋਈ ਹੱਕ ਨਹੀਂ ਦੇਣਾ। ਸਾਰੇ ਆਪਾਂ ਆਮ ਘਰਾਂ ਦੇ ਜਿਤਾਏ ਸੀ ਤੇ ਸਾਰੇ ਕਾਰਪੋਰੇਟ ਦੇ ਬਣ ਕੇ ਬਹਿ ਗਏ। ਅੱਜ ਕਾਰਪੋਰੇਟਾਂ ਨੂੰ ਲਿਆਉਣ ਦੀ ਖਾਤਰ ਆਪਣੇ ਤੇ ਭਗਵੰਤ ਮਾਨ ਜ਼ਬਰ ਕਰ ਰਿਹਾ ਹੈ, ਕਿਸਾਨ ਯੂਨੀਅਨਾਂ ਨੂੰ ਦੱਬਣ ਨੂੰ ਫਿਰਦਾ ਹੈ ਵੀ ਇਹ ਦੱਬ ਲਾਂਗੇ ਤੇ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਦੇ ਵਿੱਚ ਵੜਨ ਦੇ ਦਿਆਂਗੇ। ਪਰ ਭਗਵੰਤ ਮਾਨ ਭੁਲੇਖਾ ਪਾਲੀ ਬੈਠਾ ਹੈ। ਇੱਥੋਂ ਦੇ ਪੰਜਾਬ ਦੇ ਲੋਕਾਂ ਨੇ ਤਾਂ ਅੰਗਰੇਜ਼ ਨਹੀਂ ਰਹਿਣ ਦਿੱਤੇ ਤੇ ਤੂੰ ਤਾਂ ਕਿਹੜੇ ਬਾਗ ਦੀ ਮੂਲੀ ਹੈ।
ਮੈਂ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਵਿੱਚ ਸ਼ਾਮਲ ਹੋ ਕੇ ਤੇ ਸੰਘਰਸ਼ ਨੂੰ ਹੋਰ ਤਿੱਖਾ ਕਰੀਏ। ਆਪਣੇ ਬਜ਼ੁਰਗਾਂ ਨੇ ਵੀ ਬਹੁਤ ਲੜਾਈਆਂ ਲੜੀਆਂ ਤੇ ਅੱਜ ਵੀ ਲੜੀ ਜਾਂਦੇ ਨੇ, ਪਰ ਆਪਣਾ ਵੀ ਫਰਜ਼ ਬਣਦਾ ਹੈ ਵੀ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਤੇ ਨੌਜਵਾਨ ਵੱਧ ਤੋਂ ਵੱਧ ਭਰਤੀ ਹੋਈਏ, ਤਾਂ ਆਪਣੇ ਬਜ਼ੁਰਗਾਂ ਨੂੰ ਵੀ ਹੌਸਲਾ ਮਿਲਦਾ ਹੈ ਤੇ ਲੜਨ ਦੀ ਸ਼ਕਤੀ ਹੋਰ ਵੀ ਵੱਧ ਜਾਂਦੀ ਹੈ। ਹੁਣ ਜਿਹੜਾ ਭਗਵੰਤ ਮਾਨ ਦਾ ਰਵੱਈਆ ਹੈ ਜਾਂ ਆਮ ਆਦਮੀ ਪਾਰਟੀ ਦਾ ਰਵੱਈਆ, ਉਹ ਠੀਕ ਨਹੀਂ। ਜਿਹੜੇ ਆਪਾਂ ਲੋਕ ਹੈ, ਆਪਾਂ ਉਹ ਲੋਕ ਆ ਜਿਹੜੇ ਨਿਗਰਾਨ ਹੁੰਦੇ ਆ। ਨਿਗਰਾਨ ਉਹ ਹੁੰਦੇ ਆ ਜਿਨ੍ਹਾਂ ਦੀ ਕੋਈ ਤਨਖਾਹ ਨਹੀਂ ਹੁੰਦੀ। ਇਹ ਪੰਜਾਬ ਜਾਂ ਦੇਸ਼ ਹੁਕਮਰਾਨ ਦਾ ਨਹੀਂ ਹੈ, ਇਹ ਨਿਗਰਾਨ ਦਾ ਵੀ ਹੈ। ਇਹ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ। ਆਪਾਂ ਦੇਸ਼ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਹੈ। ਆਪਾਂ ਉਹ ਜ਼ਿੰਮੇਵਾਰੀ ਪੂਰੀ ਨਿਭਾਈ ਜਾਂਦੇ ਆ। ਜਿਹੜੀਆਂ ਇਹਨਾਂ ਦੀਆਂ ਗਲਤ ਨੀਤੀਆਂ ਜਾਂ ਕਾਰਪੋਰੇਟ ਨੂੰ ਵਾੜਨ ਦੀਆਂ ਇਹ ਸੋਚਾਂ ਰੱਖੀ ਬੈਠੇ ਆ, ਆਪਾਂ ਨੂੰ ਜੇ ਆਪਣੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ, ਪਰ ਮੈਨੂੰ ਨਹੀਂ ਲੱਗਦਾ ਇਹ ਪੰਜਾਬ ਦੇ ਅੰਦਰ ਜਿੰਨਾ ਚਿਰ ਕਿਸਾਨ ਜਥੇਬੰਦੀਆਂ ਤਾਂ ਇਹ ਕੋਈ ਧੱਕਾ ਕਰ ਜਾਣੀਆਂ। ਪਰ ਹੋਊਗੀ ਏਕਤਾ ਨਾਲ। ਕਿਸਾਨ ਜਥੇਬੰਦੀਆਂ ਤਾਂ ਲੜਦੀਆਂ ਹੀ ਨੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਜਿਹੜੀਆਂ ਹੋਰ ਭਰਾਤਰੀ ਜਥੇਬੰਦੀਆਂ ਲੜਦੀਆਂ ਨੇ, ਜਿਹੜੀਆਂ ਸੰਘਰਸ਼ ਕਰਦੀਆਂ ਨੇ, ਉਹ ਵੀ ਇਹਨਾਂ ਵਿੱਚ ਸ਼ਾਮਲ ਹੋ ਕੇ ਤਾਂ ਇੱਕ ਆਪਾਂ ਵੱਡਾ ਪਲੇਟਫਾਰਮ ਬਣਾਈਏ, ਹੋਰ ਵੀ ਸਾਰੇ ਸ਼ਾਮਲ ਹੋਈਏ, ਇਸ ਲੜਾਈ ਨੂੰ ਅੱਗੇ ਲੈ ਕੇ ਜਾਈਏ, ਪੰਜਾਬ ਨੂੰ ਵੀ ਬਚਾਈਏ ਔਰ ਦੇਸ਼ ਨੂੰ ਵੀ ਬਚਾਈਏ। ਹੁਣ ਸਪਸ਼ਟ ਪਤਾ ਲੱਗਦਾ ਵੀ ਦੇਸ਼ ਨੂੰ ਜੇ ਬਚਾ ਸਕਦੇ ਆ ਤਾਂ ਅੰਦੋਲਨਕਾਰੀ ਬਚਾ ਸਕਦੇ ਆ। ਜੇ ਕਾਰਪੋਰੇਟਾਂ ਨੂੰ ਐਂਟਰ ਕਰਨ ਤੋਂ ਦੇਸ਼ ਦੇ ਵਿੱਚ ਬਚਾ ਸਕਦੇ ਆ ਤਾਂ ਕਿਸਾਨ ਅੰਦੋਲਨ ਜਾਂ ਅੰਦੋਲਨਕਾਰੀ ਹੀ ਬਚਾ ਸਕਦੇ ਆ। ਸਰਕਾਰਾਂ ਕੋਈ ਨਹੀਂ ਬਚਾਉਂਦੀਆਂ, ਇਹ ਉਹਨਾਂ ਦੇ ਪੱਖ 'ਚ ਜਾਂਦੀਆਂ ਨੇ। ਹੁਣ ਹਰ ਖੇਤਰ ਦੇ ਵਿੱਚ ਕਾਰਪੋਰੇਟ ਘਰਾਣੇ ਵੜ ਚੁੱਕੇ ਨੇ ਤੇ ਆਪਾਂ ਨੂੰ ਤਗੜੇ ਹੋ ਕੇ ਲੜਾਈ ਲੜਨੀ ਪਊਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।